ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਿੱਖ ਕੌਮ ਨੇ ਪੋਹ ਸੱਤੇ ਦਾ ਜਿਹੜਾ ਨਗਰ ਕੀਰਤਨ ਆ, ਸ਼ਹੀਦੀ ਦਿਹਾੜਾ ਪੋਹ ਸੱਤੇ ਦਾ ਜਿਹੜਾ ਆਉਂਦਾ ਪਹਿਲਾਂ ਤੋਂ ਹੀ, ਉਹ ਮਨਾਇਆ ਗਿਆ ਕੱਲ੍ਹ। ਸ਼ਹੀਦ ਸਿੰਘ ਸਿੰਘਣੀਆਂ ਨੂੰ ਸਮਰਪਿਤ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਬਾਬਾ ਜੀਵਨ ਸਿੰਘ ਜੀ ਤੇ ਜਿੰਨੇ ਵੀ ਇਹ ਇੱਕ ਹਫ਼ਤੇ ਦੇ ਵਿੱਚ ਸ਼ਹੀਦ ਹੋਏ, ਸਾਰਿਆਂ ਨੂੰ ਸਮਰਪਿਤ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਿੱਖ ਕੌਮ ਨੇ ਉਹ ਦਿਨ ਮਨਾਏ, ਮਨਾਈ ਜਾਣੇ ਆ ਹੁਣ ਪੋਹ ਦਾ ਮਹੀਨਾ ਸਾਰਾ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਬਹੁਤ ਹੀ ਸਿੱਖ ਕੌਮ ਇਸ ਕੰਮ ਵਿੱਚ ਉਤਸ਼ਾਹ ਰੱਖਦੀ ਹੈ। ਤੇ ਅੱਜ ਆਪਾਂ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਦੇਖਦੇ ਹਾਂ, ਕੀ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਦੀ ਖਾਤਰ ਆਪਣਾ ਪਰਿਵਾਰ ਵਾਰਤਾ, ਆਪਣਾ ਸਰਬੰਸ ਸ਼ਹੀਦ ਕਰਾ ਲਿਆ। ਕਿਉਂਕਿ ਗੁਰੂ ਘਰ ਤਾਂ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਹੀ ਮਨੁੱਖਤਾ ਦੀ ਸੇਵਾ ਵਿੱਚ ਹੈ ਨਾ। ਪੰਜਵੇਂ ਸਰੂਪ ਵਿੱਚ ਆ ਕੇ ਵੀ ਆਪਣੇ ਆਪ ਨੂੰ ਸ਼ਹੀਦ ਕਰਾ ਲਿਆ ਵੀ ਮਨੁੱਖਤਾ ਦਾ ਭਲਾ ਹੋ ਜਾਏ, ਮਨੁੱਖਤਾ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੋੜਨ ਵਾਸਤੇ ਇਹ ਗੁਰਬਾਣੀ ਰਚੀ। ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਕੇ ਫਿਰ ਭਗਤ ਪਿਆਰਿਆਂ ਦੀ ਬਾਣੀ ਵੀ ਇਕੱਠੀ ਕਰੀ ਨਾਲ, ਜਿਹੜੀ ਸੱਚੀ ਬਾਣੀ ਸੀ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਵੀ ਇਸੇ ਕਰਕੇ ਹੀ ਸ਼ਹੀਦ ਕੀਤਾ ਗਿਆ ਵੀ ਤੁਸੀਂ ਆਹ ਜਿਹੜੀ ਗੁਰਬਾਣੀ ਲਿਖੀ ਆ, ਇਹਦੇ ਵਿੱਚ ਸਾਡੇ ਮੁਤਾਬਕ ਬਾਣੀ ਪਾਓ ਤੇ ਜਿਹੜੀ ਸੱਚ ਕਹਿੰਦੀ ਆ, ਇਹਨਾਂ ਤੇ ਚੁੱਭਦੀ ਸੀ ਗੱਲ, ਉਹਨੂੰ ਕੱਢੋ, ਕਹਿੰਦੇ ਸੀ ਇਹ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਨਹੀਂ ਭਾਈ, ਇਹ ਧੁਰ ਕੀ ਬਾਣੀ ਵਿੱਚ ਕੋਈ ਵੀ ਵਾਧ ਘਾਟ ਨਹੀਂ ਕਰੀ ਜਾ ਸਕਦੀ। ਇਸੇ ਕਰਕੇ ਗੁਰੂ ਸਾਹਿਬ ਨੂੰ ਸ਼ਹੀਦੀ ਦੇਣੀ ਪਈ। ਆਪਾਂ ਇਸ ਗੁਰਬਾਣੀ ਨਾਲ ਜੁੜ ਕੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ।
ਜੋ ਆਪਾਂ ਕੱਲ੍ਹ ਇਤਿਹਾਸ ਵਿਚਾਰਦੇ ਸੀ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ 8-9 ਮਹੀਨੇ ਤੱਕ ਮੁਗਲ ਫੌਜਾਂ ਨੇ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਘੇਰਾ ਪਾਈ ਰੱਖਿਆ ਤੇ ਅੰਦਰ ਰਾਸ਼ਨ ਪਾਣੀ ਵੀ ਜਾਣ ਤੋਂ ਰੋਕਿਆ ਗਿਆ। ਰਸਦਾਂ ਜਿਹੜੀਆਂ ਗੁਰਮੁਖ ਪਿਆਰੇ ਲੈ ਕੇ ਜਾਂਦੇ ਸੀ, ਗੁਰੂ ਘਰ ਵਿੱਚ ਭੇਟਾ ਕਰਦੇ ਸੀ ਜਾ ਕੇ, ਉਹਦੇ ਨਾਲ ਸਾਰਾ ਸਿਸਟਮ ਚੱਲਦਾ ਸੀ, ਪ੍ਰਸ਼ਾਦੇ ਪਾਣੀ ਦਾ ਹੋਰ ਸਾਰਾ ਜਿਵੇਂ ਘਰ ਦਾ ਸਿਸਟਮ ਚੱਲਦਾ, ਉਸੇ ਤਰ੍ਹਾਂ ਹੀ ਅਨੰਦਪੁਰ ਘਰ ਦਾ ਵੀ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ ਸੀ। ਜਦੋਂ ਬਾਹਰੋਂ ਰਸਦਾਂ ਜਾਣੀਆਂ ਸ਼ੁਰੂ ਹੋ ਗਈਆਂ ਤੇ ਬੰਦ ਹੋ ਗਈਆਂ ਤੇ ਉੱਧਰ ਰਾਸ਼ਨ ਵੀ ਮੁੱਕਣਾ ਸ਼ੁਰੂ ਹੋ ਗਿਆ, ਕਿਉਂ 8-9 ਮਹੀਨੇ ਬਹੁਤ ਹੁੰਦੇ ਆ। ਤੇ ਪਰ ਨਾ ਮੁਗਲ ਫੌਜਾਂ ਦੀ ਤੇ ਨਾ ਪਹਾੜੀ ਰਾਜਿਆਂ ਦੀਆਂ ਫੌਜਾਂ ਦਾ ਕੋਈ ਜੁਰਤ ਨਹੀਂ ਪਈ, ਕੋਈ ਹਿਆਂ ਨਹੀਂ ਪਿਆ ਵੀ ਅੰਦਰ ਦਾਖਲ ਹੋ ਜਾਣਗੇ, ਕਿਉਂਕਿ ਗੁਰੂ ਸਾਹਿਬ ਨੇ ਵਿਉਂਤਬੰਦੀ ਨਾਲ ਹੀ ਇਸ ਹਿਸਾਬ ਨਾਲ ਕਿਲ੍ਹੇ ਦੀ ਵਿਉਂਤਬੰਦੀ ਕਰਕੇ ਪਹਿਰਾ ਰੱਖਿਆ ਸੀ। ਫਿਰ ਇਹ ਪਹਾੜੀ ਰਾਜੇ, ਮੁਗਲ ਫੌਜਾਂ ਇਹ ਜਾ ਕੇ ਨਾ ਮਿੰਨਤਾਂ ਕਰਨ ਲੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਮਹਾਰਾਜ, ਸਾਡਾ ਮਿੰਨਤ ਆ, ਸਾਡੀ ਤਰਲਾ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਵੀ ਅਸੀਂ ਕੁਰਾਨ ਸ਼ਰੀਫ ਦੀ ਕਸਮ ਖਾਂਦੇ ਹਾਂ, ਮੁਗਲ ਫੌਜਾਂ ਵਾਲੇ ਦੇ ਲੀਡਰ ਕਹਿੰਦੇ, ਤੇ ਦੂਜੇ ਪਹਾੜੀ ਰਾਜਿਆਂ ਦੇ ਫੌਜਾਂ ਦੇ ਵੀ ਜਿਹੜੇ ਜਰਨੈਲ ਸੀ, ਇਹ ਜਰਨੈਲ ਇਕੱਠੇ ਹੋ ਕੇ ਗਏ ਸੀ ਨਾ ਵੀ ਅਸੀਂ ਕਸਮਾਂ ਖਾਂਦੇ ਹਾਂ ਜੀ, ਆਟੇ ਦੀ ਗਊ ਬਣਾ ਕੇ ਲੈ ਕੇ ਗਏ ਵੀ ਅਸੀਂ ਕਸਮ ਖਾਂਦੇ ਹਾਂ ਜੀ ਵੀ ਇੱਕ ਵਾਰੀ ਤੁਸੀਂ ਨਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ ਤੇ ਬਾਅਦ ਦੇ ਵਿੱਚ ਆ ਜਿਓ, ਤੇ ਸਾਨੂੰ ਐਂ ਹੋ ਜੂ ਵੀ ਅਸੀਂ ਕਿਲ੍ਹਾ ਖਾਲੀ ਕਰਾ ਲਿਆ, ਹੁਣ ਸਾਡੀ ਬੇਇੱਜ਼ਤੀ ਜਿਹੀ ਆ ਵੀ ਅਸੀਂ ਕਿਲ੍ਹਾ ਖਾਲੀ ਨਹੀਂ ਕਰਾ ਸਕੇ, ਵੀ ਸਾਡੀ ਮਿੰਨਤ ਆ, ਤਰਲਾ, ਅਸੀਂ ਕਸਮ ਖਾਂਦੇ ਹਾਂ ਤੇ ਤੁਸੀਂ ਇੱਕ ਵਾਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ। ਚਲੋ, ਗੁਰੂ ਗੋਬਿੰਦ ਸਿੰਘ ਤਾਂ ਜਾਣੀ ਜਾਣ ਆ, ਪਰ ਫਿਰ ਵੀ ਸ਼ਰਨ ਆਇਆਂ ਦੀ ਲਾਜ ਰੱਖਦੇ ਨੇ। ਜੋ ਸ਼ਰਨ ਆਵੇ ਤਿਨ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ, ਇਸ ਤਰ੍ਹਾਂ ਪੰਕਤੀ ਹੈ। ਚਲੋ ਫਿਰ ਗੁਰਸਿੱਖਾਂ ਨੇ ਵੀ ਮਹਾਰਾਜ ਨੂੰ ਕਿਹਾ ਵੀ ਮਹਾਰਾਜ, ਵੀ ਇਹਨੇ ਜੇ ਆਪਣਾ ਪਿੱਛਾ ਕਰਨਗੇ ਇਹ ਤਾਂ ਫਿਰ ਆਪਾਂ ਇਹਨਾਂ ਦੇ ਸਨਮੁਖ ਜੂਝ ਕੇ ਸ਼ਹੀਦੀਆਂ ਪਾਵਾਂਗੇ। ਚਲੋ ਉਹੀ ਗੱਲ ਹੋਈ ਜੀ, ਗੁਰੂ ਸਾਹਿਬ ਨੇ ਵਿਉਂਤਬੰਦੀ ਬਣਾ ਕੇ ਸਿੰਘਾਂ ਦੇ ਨਾਲ ਤੇ ਰਾਤ ਨੂੰ 12 ਵਜੇ ਅਨੰਦਪੁਰ ਕਿਲ੍ਹਾ ਛੱਡਣ ਦਾ ਫੈਸਲਾ ਕਰ ਲਿਆ। ਗੁਰੂ ਸਾਹਿਬ ਨੇ ਹੁਕਮ ਕਰਤਾ ਸੰਗਤਾਂ ਨੂੰ, ਸਿੰਘਾਂ ਨੂੰ, ਪਰਿਵਾਰਾਂ ਨੂੰ ਵੀ ਆਪਣਾ ਲੋੜੀਂਦਾ ਸਮਾਨ ਤੁਸੀਂ ਆਪਣਾ ਪੈਕ ਕਰ ਲਓ, ਬੰਨ੍ਹ ਲਓ, ਤੇ ਜਿਹੜਾ ਵਾਧੂ ਸਮਾਨ ਸੀਗਾ ਕੀਮਤੀ, ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਸਾ ਨਦੀ ਵਿੱਚ ਪਵਾਤਾ ਵੀ ਇਹਨਾਂ ਦੇ ਹੱਥ ਨਾ ਲੱਗੇ।
ਕਿਉਂ ਸੰਗਤ ਦਾ ਉਹ ਧਨ ਪਦਾਰਥ ਹੈ ਵੀ ਇਹਨਾਂ ਦੇ ਹੱਥ ਨਾ ਲੱਗੇ, ਇਹ ਨਾ ਐਂਸ਼ਾਂ ਉਡਾਉਣ। ਆਪਾਂ ਵੀ ਥੋੜ੍ਹਾ ਜਿਹਾ ਖਿਆਲ ਕਰ ਲਈਏ ਵੀ ਗੁਰੂ ਘਰ ਦੇ ਚੜ੍ਹਾਵੇ ਤੇ ਗੁਰੂ ਘਰ ਵਿੱਚ ਹੀ ਕੰਮ ਹੋਣੇ ਚਾਹੀਦੇ ਨੇ, ਲੋੜਵੰਦ ਦੀ ਮਦਦ ਹੋਣੀ ਚਾਹੀਦੀ ਆ। ਗੁਰੂ ਘਰ ਦੇ ਵਿੱਚੋਂ ਕੋਈ ਛੇ ਲੋੜਵੰਦ ਗਰੀਬ ਨੂੰ ਦਵਾਈ ਬੂਟੀ ਦਾ ਪ੍ਰਬੰਧ ਕਰਿਆ ਜਾ ਸਕਦਾ, ਹੋਰ ਵੀ ਕਿਸੇ ਦੀ ਧੀ ਦਾ ਵਿਆਹ ਵਾ ਗਰੀਬ ਦਾ, ਉੱਥੋਂ ਮਦਦ ਹੋ ਸਕਦੀ ਹੈ। ਇਸੇ ਵਾਸਤੇ ਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇਹੀ ਲਿਖਿਆ ਮਹਾਰਾਜ ਨੇ, ਇਹੀ ਕਿਹਾ। ਚਲੋ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ 6 ਪੋਹ ਦੀ ਰਾਤ ਨੂੰ ਛੱਡਿਆ। 6 ਪੋਹ ਦੀ ਰਾਤ ਨੂੰ 12 ਵਜੇ ਦੇ ਨਾਲ ਜਦੋਂ ਕਿਲ੍ਹਾ ਛੱਡਿਆ ਤੇ ਥੋੜ੍ਹੀ ਬਾਟ ਹੀ ਹਜੇ ਸਿੰਘਾਂ ਦਾ ਜੱਥਾ ਗਿਆ ਸੀਗਾ ਤੇ ਮਗਰ ਹਲੋ ਹਲੋ ਹੋ ਗਈ, ਫੜ ਲਓ ਇਹ ਜਾਣ ਨਹੀਂ ਦੇਣੇ। ਤੇ ਗੁਰੂ ਸਾਹਿਬ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰਤਾ। ਸਿੰਘ ਕਹਿੰਦੇ ਮਹਾਰਾਜ ਇਹਨਾਂ ਨੇ ਪਿੱਛਾ ਸ਼ੁਰੂ ਕਰਤਾ। ਉਹ ਕਹਿੰਦੇ ਮਹਾਰਾਜ ਕਹਿੰਦੇ ਹਾਂ ਆਪਾਂ ਚਲੋ ਕਿਸੇ ਯੋਗ ਜਗ੍ਹਾ ਤੇ ਇਹਨਾਂ ਦਾ ਮਾਣ ਤਾਣ ਕਰਦੇ ਹਾਂ। ਫਿਰ ਉਹ ਟਿੱਬੀ ਸਾਹਿਬ ਗੁਰਦੁਆਰਾ ਜਿਹੜਾ ਬਣਿਆ ਪਿੱਛੇ ਹੀ ਸਰਸਾ ਤੋਂ ਟਿੱਬੀ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਫਿਰ ਆਉਂਦਿਆਂ ਆਉਂਦਿਆਂ ਨੂੰ 4 ਕੁ ਦਾ ਟਾਈਮ ਵੀ ਹੋ ਗਿਆ, ਅੰਮ੍ਰਿਤ ਵੇਲੇ ਦਾ ਟਾਈਮ ਕਹਿ ਲਓ, 4 ਕੁ ਵਜੇ ਦਾ ਟਾਈਮ ਹੋ ਗਿਆ ਸੁਬਾਹ ਦਾ, ਤੜਕੇ ਦਾ। ਤੇ ਉੱਧਰੋਂ ਫੌਜਾਂ ਆ ਚੜ੍ਹੀਆਂ ਤੇ ਫਿਰ ਉੱਥੇ ਮੋਰਚਾਬੰਦੀ ਵੀ ਕੀਤੀ। ਤੇ ਮਹਾਰਾਜ ਨੇ ਇਤਿਹਾਸ ਦੱਸਦਾ ਵੀ ਆਸਾ ਕੀ ਵਾਰ ਦਾ ਕੀਰਤਨ ਵੀ ਹੋਇਆ। ਸੰਗਤਾਂ ਬੈਠੀਆਂ ਚੌਂਕੜੇ ਲਾ ਕੇ ਉਦੋਂ ਹੀ ਠੰਡੇ ਥਾਂ ਤੇ, ਬਾਰਿਸ਼ ਪੈਂਦੀ ਆ, ਰੇਤਾ ਵੀ ਬਹੁਤ ਠੰਡਾ ਹੈ, ਬਾਰਿਸ਼ ਵੀ ਪੈ ਰਹੀ ਆ, ਧੁੰਦ ਵੀ ਬੜੀ ਪੈ ਰਹੀ ਆ, ਠੰਡ ਵੀ ਲੋਹੜਿਆਂ ਦੀ ਆ, ਤੇ ਮੋਰਚਾਬੰਦੀ ਵੀ ਹੋਈ। ਇਤਿਹਾਸ ਨੇ ਦੱਸਿਆ ਵੀ ਉੱਥੇ 300 ਸਿੰਘ ਸ਼ਹੀਦ ਹੋ ਗਿਆ। ਉੱਥੇ ਬਾਬਾ ਜੀਵਨ ਸਿੰਘ ਵੀ, ਭਾਈ ਉਦੇ ਸਿੰਘ, ਬਾਬਾ ਜੀਵਨ ਸਿੰਘ ਇਹ ਜਰਨੈਲ ਸੀ ਜੱਥੇ ਦੇ, ਗੁਰੂ ਕੀਆਂ ਫੌਜਾਂ ਦੇ ਜਰਨੈਲ ਸਨ, ਇਹ ਵੀ ਉੱਥੇ ਦੋਨੇ ਸ਼ਹੀਦ ਹੋਏ, ਭਾਈ ਉਦੇ ਸਿੰਘ ਤੇ ਭਾਈ ਬਾਬਾ ਜੀਵਨ ਸਿੰਘ। ਉੱਥੇ ਮੋਰਚਾ ਗੱਡਿਆ ਸਿੰਘਾਂ ਨੇ ਤੇ ਚਿੜੀ ਨਹੀਂ ਫਰਕਣ ਦਿੱਤੀ, ਇੰਚ ਵੀ ਨਹੀਂ ਗਾਂਹ ਹੋਣ ਦਿੱਤੀਆਂ ਮੁਗਲਾਂ ਦੀਆਂ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ। ਇਤਿਹਾਸ ਨੇ ਦੱਸਿਆ ਵੀ 300 ਸਿੰਘ ਸ਼ਹੀਦ ਹੋ ਗਿਆ ਉੱਥੇ। ਉਸ ਤੋਂ ਬਾਅਦ ਆਸਾ ਦੀ ਵਾਰ ਦਾ ਭੋਗ ਪਾਇਆ, ਜਦੋਂ ਸਮਾਪਤੀ ਹੋਈ, ਸੰਪੂਰਨਤਾ ਹੋਈ ਤੇ ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਸਰਸਾ ਪਾਰ ਕਰੋ। ਸਰਸਾ ਬਹੁਤ ਚੜ੍ਹੀ ਹੋਈ ਆ, ਹੜ੍ਹ ਆਇਆ ਹੋਇਆ ਸਰਸਾ ਦੇ ਵਿੱਚ, ਬਾਰਿਸ਼ਾਂ ਕਰਕੇ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਸਰਸਾ ਦੇ ਵਿੱਚ।
ਚਲੋ ਜੀ, ਜਦੋਂ ਮਾਰੀਆਂ ਛਾਲਾਂ, ਸਿੰਘਾਂ ਨੇ ਸਰਸਾ ਪਾਰ ਕਰਨੀ ਸ਼ੁਰੂ ਕਰੀ ਤੇ ਉਹਨਾਂ ਨੇ ਪਿੱਛੋਂ ਹਮਲਾ ਫੇਰ ਕਰਤਾ ਤੀਰਾਂ ਦਾ। ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ, ਸਰਸਾ ਵਿੱਚ ਰੁੜ੍ਹ ਗਏ, ਜ਼ਖਮੀ ਹੋਏ। ਭਾਈ ਬਚਿੱਤਰ ਸਿੰਘ ਬਹੁਤ ਜ਼ਖਮੀ ਹੋ ਗਿਆ, ਉਹਨੂੰ ਇੱਧਰਲੇ ਪਾਰਲੇ ਬੰਨੇ ਨਿਕਲ ਆਇਆ ਉਹ, ਤੇ ਗੁਰੂ ਸਾਹਿਬ ਨੇ ਘੋੜੇ ਤੇ ਬਿਠਾ ਕੇ ਉਹਨਾਂ ਨੂੰ ਨਿਹੰਗ ਖਾਂ ਦੇ ਘਰ ਦਾ ਰੁੱਖ ਕੀਤਾ ਵੀ ਉੱਥੇ ਛੱਡਦੇ ਹਾਂ ਆਪਾਂ ਇਹਨੂੰ। ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇਹ ਪਿਛਲੇ ਬੰਨੇ ਹੀ ਰਹਿ ਗਏ ਉੱਧਰ ਹੀ, ਸਰਸਾ ਪਾਰ ਨਹੀਂ ਹੋਇਆ, ਕਿਉਂਕਿ ਥੋੜ੍ਹਾ ਜਿਹਾ ਟੇਢ ਇੱਧਰ ਨੂੰ ਤੁਰਿਆ, ਰੋਪੜ ਵੱਲ ਨੂੰ ਤੁਰੇ ਆਏ। ਵਿਉਂਤਬੰਦੀ ਉੱਥੋਂ ਇਹੀ ਸੀ ਵੀ ਆਪਾਂ ਅੱਗੇ ਚੱਲ ਕੇ ਨਾ ਪੜਾਅ ਕਰਾਂਗੇ ਰੋਪੜ, ਜਿਵੇਂ ਆਪਾਂ ਨਗਰ ਕੀਰਤਨ ਦਾ ਪੜਾਅ ਕਹਿੰਦੇ ਹਾਂ ਵੀ ਉਸ ਤਰ੍ਹਾਂ ਪੜਾਅ ਕਰਾਂਗੇ। ਗੁਰੂ ਸਾਹਿਬ ਕਹਿੰਦੇ ਵੀ ਉੱਥੇ ਆਪਾਂ ਠਹਿਰਾਂਗੇ ਤੇ ਜੇ ਕੋਈ ਜੱਥਾ ਗਾਂਹ ਪਿਛਾਂਹ ਸਿੰਘਾਂ ਦੇ ਵਿੱਚੋਂ ਹੋ ਗਿਆ ਤੇ ਉੱਥੇ ਰੋਪੜ ਆ ਜਾਓ, ਉੱਥੇ ਸਾਰੇ ਇਕੱਠੇ ਹੋ ਕੇ ਅੱਗੇ ਚੱਲਾਂਗੇ ਫਿਰ ਆਪਾਂ। ਚਲੋ, ਜਦੋਂ ਇਹਨਾਂ ਨੇ ਮੁਗਲ ਫੌਜਾਂ ਨੇ ਹਮਲਾ ਕਰਤਾ ਪਿੱਛੋਂ ਤੇ ਹਫੜਾ ਦਫੜੀ ਮੱਚ ਗਈ ਤੇ ਪਰਿਵਾਰ ਵਿਛੋੜਾ ਹੋ ਗਿਆ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ ਉੱਥੋਂ। ਚਲੋ, ਦਿਨ ਦਾ ਚੜ੍ਹਾਅ ਵੀ ਹੋ ਗਿਆ ਤੇ ਵਿਉਂਤਬੰਦੀ ਦੇ ਮੁਤਾਬਕ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਤੇ ਰੋਪੜ ਵੱਲ ਨੂੰ ਹੀ ਤੁਰੇ ਵੀ ਉੱਥੇ ਚੱਲਣਾ ਉੱਧਰ ਨੂੰ, ਕਿਉਂਕਿ ਸਾਰੇ ਇਲਾਕੇ ਦੇ ਜਾਣੂ ਸੀ। ਰੋਪੜ ਵੱਲ ਨੂੰ ਜਦੋਂ ਇਹਨਾਂ ਨੇ ਚਾਲੇ ਪਾਏ ਇੱਧਰ ਨੂੰ ਤੇ ਤੁਰਦੇ ਤੁਰਦੇ 8-9 ਕਿਲੋਮੀਟਰ ਦਾ ਸਫ਼ਰ ਦੱਸਦੇ ਕਰ ਲਿਆ ਮਾਤਾ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ। ਹੌਲੀ ਹੌਲੀ ਤੁਰੇ ਆਏ ਰੋਪੜ ਵੱਲ ਨੂੰ। ਇਹ ਵੀ ਵਿੱਚ ਮਨ 'ਚ ਹੋ ਗਈ ਵੀ ਚੱਲ ਕੋਈ ਨਾ ਕੋਈ ਸਿੰਘ ਮਗਰ ਆਉਣਗੇ ਸਾਨੂੰ ਦੇਖਣ ਵਾਸਤੇ। ਕਿ ਸਿੰਘ ਕੁਛ ਤਾਂ ਸ਼ਹੀਦ ਹੋ ਗਏ, ਪਿਛਲੇ ਪਾਸੇ ਵਾਲੇ ਤਾਂ ਸ਼ਹੀਦ ਹੋ ਗਏ, ਕੁਛ ਸਰਸਾ ਦੇ ਵਿੱਚ ਤੀਰਾਂ ਤੇ ਵਾਰ ਕਰਤਾ ਪਿੱਛੋਂ ਫੌਜਾਂ ਨੇ ਤੇ ਸਰਸਾ ਵਿੱਚ ਸ਼ਹੀਦ ਹੋ ਗਏ, ਰੁੜ੍ਹ ਗਏ ਕੁਛ। ਕੁਛ 40 ਕੁ ਸਿੰਘਾਂ ਦੇ ਸਮੇਤ ਗੁਰੂ ਸਾਹਿਬ ਇੱਧਰ ਪਾਰਲੇ ਬੰਨੇ ਆ ਗਏ ਤੇ ਫੇਰ ਉੱਧਰਲੇ ਪਾਸੇ ਦੇਖਿਆ ਵੀ ਮਾਤਾ ਗੁਜਰ ਕੌਰ ਹੋਣਾਂ ਨੂੰ, ਮਾਤਾ ਸੁੰਦਰ ਕੌਰ ਹੋਣਾਂ ਨੂੰ ਇਹਨਾਂ ਨੇ ਦੇਖਿਆ। ਸਿੰਘਾਂ ਨੇ ਵੀ ਜੱਥਾ ਜਦੋਂ ਪਰਿਵਾਰ ਵਿਛੜ ਗਿਆ ਨਾ, ਦੇਖਿਆ ਵੀ ਇੱਧਰ ਉੱਧਰ ਵੀ ਚਲੋ ਨੇੜੇ ਤੇੜੇ ਮਿਲਣ ਕਿਤੇ। ਜਦੋਂ ਨਾ ਮਿਲੇ ਤਾਂ ਫੇਰ ਉਹਨਾਂ ਨੇ ਇਹ ਸਮਝਿਆ ਵੀ ਚਲੋ ਵਿਉਂਤਬੰਦੀ ਹੈਗੀ ਆ ਸਾਰੀ, ਵੀ ਰੋਪੜ ਹੀ ਜਾ ਕੇ ਪੜਾਅ ਹੋਣਾ, ਵੀ ਉੱਥੇ ਰੋਪੜ ਇਕੱਠੇ ਹੋ ਜਾਵਾਂਗੇ, ਸਾਰੇ ਜਾਣੇ ਆ ਜਾਵਾਂਗੇ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਨਾਲ ਵੀ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਵੀ ਸਿੰਘਾਂ ਦਾ ਜੱਥਾ ਸੀਗਾ, ਉਹ ਵੀ ਵਿਖਰ ਗਿਆ। ਚਲੋ, ਨਿਹੰਗ ਖਾਂ ਦੇ ਘਰ ਭਾਈ ਬਚਿੱਤਰ ਸਿੰਘ ਨੂੰ ਛੱਡਿਆ ਗੁਰੂ ਸਾਹਿਬ ਨੇ।
ਨਿਹੰਗ ਖਾਂ ਨੇ ਅਚਾਨਕ ਦੇਖਿਆ ਤੇ ਕਹਿੰਦੇ, ਮਹਾਰਾਜ ਸੇਵਾ? ਉਹ ਕਹਿੰਦੇ ਵੀ ਸੇਵਾ ਆਹੀ ਆ ਵੀ ਆਪਣਾ ਸਿੰਘ ਆ ਸ਼ਹੀਦ ਦਾ ਜ਼ਖਮੀ ਹੋ ਗਿਆ ਜ਼ਿਆਦੇ, ਵੀ ਇਹਦੀ ਸਾਂਭ ਸੰਭਾਲ ਕਰੋ ਤੁਸੀਂ, ਤੇ ਜੇ ਸ਼ਹੀਦੀ ਪਾ ਗਿਆ ਤਾਂ ਫਿਰ ਇਹਦਾ ਸਸਕਾਰ ਕਰ ਦਿਓ। ਮਹਾਰਾਜ ਕਹਿ ਕੇ ਇੰਨੀ ਗੱਲ ਚਲੇ ਗਏ। ਤੇ ਫੌਜਾਂ ਨੇ ਮਗਰ ਨਹੀਂ ਛਾਲਾਂ ਮਾਰੀਆਂ ਪਾਣੀ 'ਚੋਂ, ਕਹਿੰਦੇ ਚਲੋ ਠੰਡਾ ਪਾਣੀ ਆ, ਉੱਧਰ ਪੁਲ ਤੋਂ ਦੀ ਆਏ। ਉਹ ਪੁਲ ਤੋਂ ਦੀ ਆਉਣ ਵਿੱਚ ਥੋੜ੍ਹਾ ਜਿਹਾ ਟਾਈਮ ਲੰਘ ਗਿਆ ਤੇ ਗੁਰੂ ਸਾਹਿਬ ਹੋਣਾਂ ਨੂੰ, ਗੁਰੂ ਸਾਹਿਬ ਜੀ ਤੇ ਜੱਥੇ ਨੂੰ ਚਮਕੌਰ ਦੀ ਗੜ੍ਹੀ ਤੱਕ ਪਹੁੰਚਣ ਦਾ ਸਮਾਂ ਮਿਲ ਗਿਆ। ਗੁਰੂ ਸਾਹਿਬ ਨਿਹੰਗ ਖਾਂ ਦੇ ਘਰੇ ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਚਮਕੌਰ ਦੀ ਗੜ੍ਹੀ ਵੱਲ ਆ ਗਏ। 40 ਕੁ ਸਿੰਘਾਂ ਦਾ ਜੱਥਾ ਦੱਸਿਆ ਇਤਿਹਾਸ ਨੇ, ਨਾਲ ਦੋ ਸਾਹਿਬਜ਼ਾਦੇ ਨੇ, 43ਵੇਂ ਗੁਰੂ ਗੋਬਿੰਦ ਸਿੰਘ ਆਪ ਨੇ। ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਂ ਦੇ ਘਰੇ ਛੱਡ ਕੇ ਇੱਧਰ ਆ ਗਏ ਤੇ ਉੱਧਰ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਹੌਲੀ ਹੌਲੀ ਇੱਧਰ ਨੂੰ ਰੋਪੜ ਵੱਲ ਨੂੰ ਤੁਰੇ ਆਏ। ਸ਼ਾਮ ਪੈ ਗਈ। ਸ਼ਾਮ ਪੈ ਗਈ ਤੇ ਇੱਕ ਮਲਾਹ ਨਾ, ਮਲਾਹ ਕੁੰਮਾ ਮਾਸਕੀ ਦੱਸਿਆ ਇਤਿਹਾਸ ਨੇ ਵੀ ਉਹਦੀ ਸੰਨ ਵਿੱਚ ਦੀਵਾ ਜਿਹਾ ਜਗਦਾ ਦੇਖਿਆ ਸ਼ਾਮ ਪੈਣ ਤੇ, ਤੇ ਮਾਤਾ ਜੀ ਨੇ ਉੱਧਰ ਨੂੰ ਰੁਖ ਕੀਤਾ ਤੇ ਉਹ ਕੁੰਮਾ ਮਾਸਕੀ ਨੇ ਪੁੱਛਿਆ ਵੀ ਮਾਤਾ ਜੀ ਕਿਸ ਤਰ੍ਹਾਂ, ਕਿਵੇਂ, ਕੌਣ? ਕੁੰਮਾ ਮਾਸਕੀ ਅਨੰਦਪੁਰ ਗਿਆ ਨਹੀਂ ਸੀ, ਉਹ ਗੱਲਾਂ ਸੁਣਦਾ ਹੁੰਦਾ ਸੀ, ਕਿਉਂਕਿ ਪਾਰ ਲੰਘਾਉਣ ਵਾਲਿਆਂ ਨੂੰ ਬੇੜੀ ਪੈਂਦੀ ਸੀ ਨਾ, ਬੇੜੀ ਚਲਾਉਂਦਾ ਸੀ ਇਹ ਤੇ ਇੱਧਰ ਉੱਧਰ ਆਉਣ ਜਾਣ ਵਾਲਿਆਂ ਨੂੰ ਲੰਘਾਉਂਦਾ ਸੀ ਤੇ ਗੁਰੂ ਦੀਆਂ ਗੱਲਾਂ ਜ਼ਰੂਰ ਸੁਣਦਾ ਹੁੰਦਾ ਸੀ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ। ਬਸ ਇੰਨੀ ਕੁ ਜਾਣਕਾਰੀ ਰੱਖਦਾ ਸੀ। ਜਦੋਂ ਮਾਤਾ ਜੀ ਨੇ ਦੱਸਿਆ ਵੀ ਬੇਟਾ, ਇਹ ਮੇਰੇ ਲਾਲ ਗੋਬਿੰਦ ਦੇ ਦੋਨੇ ਬੱਚੇ ਨੇ ਛੋਟੇ ਤੇ ਮੈਂ ਉਹਨਾਂ ਦੀ ਮਾਤਾ, ਇਸ ਕਰਕੇ ਇਸ ਤਰ੍ਹਾਂ ਬੀਤਿਆ ਭਾਣਾ ਤੇ ਪਰਿਵਾਰ ਵਿਛੋੜਾ ਹੋ ਗਿਆ। ਉਹ ਕਹਿੰਦੇ, ਠੀਕ ਆ ਮਾਤਾ ਜੀ, ਆਓ ਬੈਠੋ। ਉਹਨਾਂ ਨੇ ਜੋ ਉਹਨਾਂ ਕੋਲੇ ਲੀੜਾ ਸੀਗਾ, ਮੰਜਾ ਦੇ ਤਾ ਤੇ ਉੱਥੋਂ ਜਾ ਕੇ ਨੇੜੇ ਪਿੰਡ ਹੀ ਪੈਂਦਾ ਸੀ, ਕਿਲੋਮੀਟਰ ਤੇ ਦੱਸਿਆ ਇਤਿਹਾਸ ਨੇ ਵੀ ਉਹ ਕੁੰਮਾ ਮਾਸਕੀ ਉਸ ਨਗਰ ਵਿੱਚ ਇੱਕ ਬੀਬੀ ਲਛਮੀ ਰਹਿੰਦੀ ਆ। ਬੀਬੀ ਲਛਮੀ ਨੂੰ ਜਾ ਕੇ ਜੋ ਦੱਸਿਆ, ਉਹਨੇ ਪ੍ਰਸ਼ਾਦਾ ਪਾਣੀ ਬਣਾ ਕੇ ਕੁੰਮੇ ਮਾਸਕੀ ਦੇ ਹੱਥ ਭੇਜਤਾ, ਕੁਛ ਕੱਪੜੇ ਵੀ ਭੇਜਤੇ ਗਰਮ, ਕੰਬਲ ਕੁੰਬਲ ਖੇਸ ਜੋ ਸੀਗੇ ਉਸ ਸਮੇਂ। ਉਹ ਕਹਿੰਦੀ, ਕੁੰਮੇ ਵੀ ਤੂੰ ਸਵੇਰੇ ਨਾ ਆਈਂ, ਸਵੇਰੇ ਪ੍ਰਸ਼ਾਦਾ ਮੈਂ ਬਣਾ ਕੇ ਲਿਆਊਂ, ਹੁਣ ਤੂੰ ਉਹਨਾਂ ਦੀ ਸੇਵਾ ਵਿੱਚ ਲੱਗ। ਚਲੋ ਜੀ, ਇਹ ਵੀ ਦੱਸਿਆ ਇਤਿਹਾਸ ਨੇ ਵੀ ਸਵੇਰ ਨੂੰ ਵੀ ਮਾਤਾ ਲਛਮੀ ਪ੍ਰਸ਼ਾਦੇ ਬਣਾ ਕੇ ਲੈ ਕੇ ਗਈ, ਛਕਾਏ ਮਾਤਾ ਜੀ ਨੂੰ ਵੀ ਤੇ ਸਾਹਿਬਜ਼ਾਦਿਆਂ ਨੂੰ ਵੀ। ਹੁਣ ਦੇਖੋ, ਜੇ ਕੋਈ ਉੱਚੀ ਬਰਾਦਰੀ ਦਾ ਜਾਂ ਕੋਈ ਆਪਣੀ ਜਾਤ ਦਾ ਹੰਕਾਰ ਕਰਨ ਵਾਲਾ, ਮਾਣ ਕਰਨ ਵਾਲਾ ਵੀ ਮੈਂ ਤਾਂ ਗਰੀਬਾਂ ਦੇ ਘਰਾਂ ਵਿੱਚ ਵੀ ਨਹੀਂ ਜਾਂਦਾ, ਮੈਂ ਗਰੀਬਾਂ ਦੇ ਹੱਥੋਂ ਵੀ ਨਹੀਂ ਖਾਂਦਾ, ਤੇ ਇੱਥੋਂ ਉਹ ਵੀ ਸਿੱਖਿਆ ਲੈ ਲੈਣ ਵੀ ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਕੋਲੋਂ ਪ੍ਰਸ਼ਾਦਾ ਦੋ ਟਾਈਮ ਛਕਿਆ। ਅੱਗੇ ਇੱਧਰ ਸੂਹ ਮਿਲਦੀ ਮਿਲਦੀ ਨਿਹੰਗ ਖਾਂ ਦੇ ਘਰ ਨੂੰ ਘੇਰਾ ਪੈ ਗਿਆ ਵੀ ਗੁਰੂ ਗੋਬਿੰਦ ਸਿੰਘ ਨਿਹੰਗ ਖਾਂ ਦੇ ਘਰ ਆਏ ਆ। ਆਏ ਸੀ, ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਉਹ ਗਾਂਹ ਚਲੇ ਗਏ, ਚਮਕੌਰ ਦੀ ਗੜ੍ਹੀ ਨੂੰ ਚਲੇ ਗਏ ਜੱਥਾ ਲੈ ਕੇ। ਜਦੋਂ ਨਿਹੰਗ ਖਾਂ ਦੇ ਘਰ ਨੂੰ ਘੇਰਾ ਪਿਆ ਤੇ ਉਹਦੀ ਤਲਾਸ਼ੀ ਲਈ ਗਈ ਵੀ ਇੱਥੇ ਗੁਰੂ ਗੋਬਿੰਦ ਸਿੰਘ ਆਏ। ਉਹ ਕਹਿੰਦਾ ਜੀ ਦੇਖ ਲਓ, ਤਲਾਸ਼ੀ ਲੈ ਲਓ। ਉਹ ਵੀ ਨਾਮ ਵਾਲਾ ਬੰਦਾ ਸੀ, ਉਹਦੀ ਵੀ ਰਿਸਪੈਕਟ ਕਰਦੇ ਸੀ ਲੋਕ, ਚੰਗਾ ਬੰਦਾ ਸੀ ਨਿਹੰਗ ਖਾਂ। ਤਲਾਸ਼ੀ ਲੈਂਦੇ ਲੈਂਦੇ ਜਦੋਂ ਘੇਰਾ ਪੈ ਗਿਆ, ਉਹਨੇ ਨਿਹੰਗ ਖਾਂ ਨੇ ਕੀ ਕੀਤਾ, ਉਹਦੀ 15 ਸਾਲ ਦੀ ਬੇਟੀ ਸੀ ਤੇ ਉਹਨੇ ਭਾਈ ਬਚਿੱਤਰ ਸਿੰਘ ਕੋਲੇ ਬਿਠਾਤੀ। ਕਹਿੰਦਾ ਬੇਟਾ ਇਹਦੇ ਜ਼ਖਮ ਸਾਫ਼ ਕਰ ਤੂੰ ਓਨਾ ਚਿਰ। ਉਹ ਉਹਦੇ ਜ਼ਖਮ ਸਾਫ਼ ਕਰਦੀ ਆ ਤੇ ਘੇਰਾ ਪੈ ਗਿਆ। ਸਾਰੇ ਉਹਨਾਂ ਨੇ ਕਮਰੇ ਕੁਮਰੇ ਇੱਧਰ ਉੱਧਰ ਦੇਖ ਕੇ ਤੇ ਉਸ ਕਮਰੇ ਮੂਹਰੇ ਆ ਗਏ। ਉੱਥੇ ਮੂਹਰੇ ਆਪ ਵੀ ਖੜ੍ਹਾ ਨਿਹੰਗ ਖਾਂ। ਉਹ ਜਦੋਂ ਫੌਜਦਾਰਾਂ ਨੇ ਪੁੱਛਿਆ ਵੀ ਆਹ ਕਮਰਾ, ਉਹ ਕਹਿੰਦਾ ਜੀ ਮੈਂ ਜੇ ਕਹੋ ਤਾਂ ਖੋਲ੍ਹ ਦਿੰਦਾ, ਪਰ ਇਸ ਕਮਰੇ ਦੇ ਵਿੱਚ ਮੇਰਾ ਧੀ ਤੇ ਜਮਾਈ ਵਿਸ਼ਰਾਮ ਕਰਦੇ ਆ। ਉਹ ਚੱਲ ਮੰਨ ਗਏ, ਕੋਈ ਗੱਲ ਨਹੀਂ, ਵਿਸ਼ਵਾਸ ਕਰ ਲਿਆ ਉਹਨਾਂ ਨੇ ਵੀ ਠੀਕ ਆ। ਚਲੋ ਜੀ, ਫੌਜਾਂ ਉਹ ਵਾਪਸ ਚਲੀਆਂ ਗਈਆਂ। ਜਦੋਂ ਕੁੰਡਾ ਖੋਲ੍ਹਿਆ ਤੇ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਚੁੱਕਿਆ। ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਚੁੱਕਿਆ ਤੇ ਫਿਰ ਉਹਨਾਂ ਨੇ ਗੁਰਮਰਿਆਦਾ ਅਨੁਸਾਰ ਭਾਈ ਬਚਿੱਤਰ ਸਿੰਘ ਦਾ ਆਪਦੇ ਘਰੇ ਹੀ ਅੰਗੀਠਾ ਬਣਾ ਕੇ ਉਹਦਾ ਸਸਕਾਰ ਕਰਤਾ। ਫਿਰ ਮੈਂ ਇਹ ਵੀ ਗੱਲ ਪੂਰੀ ਕਰ ਦਿਆਂ, ਜਦੋਂ ਬੀਬੀ ਉਹ 22-23 ਸਾਲ ਦੀ ਹੋਈ, 22-23 ਸਾਲ ਦੀ ਹੋਈ, ਉਹਦੇ ਨਿਕਾਹ ਦੀ ਗੱਲ ਕੀਤੀ, ਮੰਗੀ ਹੋਈ ਸੀਗੀ ਕੁੜੀ ਉਹ, ਤੇ ਕਹਿੰਦਾ ਬੇਟਾ ਵੀ ਮੈਂ ਤੇਰਾ ਨਿਕਾਹ ਕਰਨਾ ਹੁਣ। ਘਰ ਵਿੱਚ ਸਲਾਹਾਂ ਹੋਣ ਲੱਗੀਆਂ। ਉਹ ਬੱਚੀ ਨੇ ਕਿਹਾ ਵੀ ਪਿਤਾ ਜੀ, ਮੈਂ ਨਾ, ਤੁਸੀਂ ਆਪਣੀ ਜ਼ਬਾਨੋਂ ਕਿਹਾ ਸੀਗਾ ਵੀ ਇਸ ਕਮਰੇ ਵਿੱਚ ਮੇਰਾ ਧੀ ਤੇ ਜਮਾਈ ਵਿਸ਼ਰਾਮ ਕਰਦੇ ਆ। ਤੂੰ ਆਪਣੀ ਜ਼ਬਾਨੋਂ ਕਿਹਾ ਵੀ ਮੈਂ ਭਾਈ ਬਚਿੱਤਰ ਸਿੰਘ ਮੇਰਾ ਜਮਾਈ ਆ। ਹੁਣ ਮੈਂ ਭਾਈ ਬਚਿੱਤਰ ਸਿੰਘ ਦੀ ਵਿਧਵਾ ਰਹਿ ਕੇ ਹੀ ਆਪਣਾ ਜੀਵਨ ਬਸਰ ਕਰੂੰਗੀ, ਵੀ ਹੁਣ ਮੈਂ ਨਿਕਾਹ ਨਹੀਂ ਕਰਾਉਣਾ। ਇਹ ਆ ਸਿਦਕੀ ਧੀਆਂ ਦਾ ਕਿਰਦਾਰ, ਜਿਨ੍ਹਾਂ ਨੇ ਆਪਣੇ ਮਾਂ ਪਿਓ ਦੀ ਇੱਜ਼ਤ ਲੱਜਤ ਰੱਖਣੀ ਆ। ਇੱਥੋਂ ਨੌਜਵਾਨ ਧੀਆਂ ਪੁੱਤਰਾਂ ਨੂੰ ਵੀ ਸੁਨੇਹਾ ਲੈਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਆ। ਫਿਰ ਇਤਿਹਾਸ ਨੇ ਦੱਸਿਆ ਵੀ 100 ਖਨੀ 5-7 ਸਾਲ ਦੀ ਉਮਰ ਭੋਗ ਕੇ ਗਈ ਉਹ ਬੀਬੀ। ਚਲੋ, ਉੱਧਰ ਫਿਰ ਕੀ ਹੋਇਆ, ਗੁਰੂ ਸਾਹਿਬ ਤਾਂ ਸਵੇਰ ਨੂੰ ਇੱਧਰ ਜੰਗ ਸ਼ੁਰੂ ਹੋ ਗਈ। ਦਿਨ ਚੜ੍ਹਦੇ ਨੂੰ, ਕਿਉਂ ਫੌਜਾਂ ਨੇ ਘੇਰਾ ਪਾ ਲਿਆ, ਪੈੜਾਂ ਨੱਪਦੇ ਗਏ। ਉੱਧਰ ਗੰਗੂ ਪਾਪੀ ਸੂਹੀਆ ਮਿਲ ਗਿਆ। ਗੰਗੂ ਪਾਪੀ ਰਸੋਈਆ ਨਹੀਂ ਸੀ, ਹੁਣ ਤੱਕ ਇਤਿਹਾਸਕਾਰਾਂ ਨੇ ਰਸੋਈਆ ਹੀ ਦੱਸਿਆ, ਪਰ ਖੋਜ ਹੁੰਦੀ ਹੁੰਦੀ ਵੀ ਇਹਨੂੰ ਸੂਹੀਆ ਸੀ ਇਹ।
ਚੁਗਲਖੋਰ ਸੀ ਇਹ। ਇਹਨੂੰ ਪਤਾ ਲੱਗਿਆ ਵੀ ਪਰਿਵਾਰ ਵਿਛੋੜਾ ਹੋ ਗਿਆ, ਇੱਧਰ ਫਿਰਦਾ ਤੁਰਦਾ ਸੂਹ ਲੈਂਦਾ ਲੈਂਦਾ, ਸੂਹ ਲੈਂਦਾ ਲੈਂਦਾ ਇਹਨਾਂ ਨੂੰ ਮਾਤਾ ਜੀ ਦਾ ਮੇਲ ਹੋ ਗਿਆ, ਮਾਤਾ ਤੇ ਸਾਹਿਬਜ਼ਾਦਿਆਂ ਦਾ। ਚੱਲ ਇਹ ਉੱਥੇ ਜਾਂਦਾ ਆਉਂਦਾ ਸੀ, ਮਾਤਾ ਜੀ ਜਾਣਦੇ ਸੀ। ਤੇ ਮਾਤਾ ਜੀ ਨੇ ਕਿਹਾ ਵੀ ਗੰਗੂ, ਸਾਰੀ ਵਿਉਂਤਬੰਦੀ ਨਾ ਰੋਪੜ ਦੀ ਆ, ਵੀ ਆਪਾਂ ਫਲਾਨੇ ਥਾਂ ਜਾ ਕੇ ਰੋਪੜ ਇਕੱਠੇ ਹੋਣਾ, ਫੇਰ ਉੱਥੋਂ ਅੱਗੇ ਜੱਥਾ ਜਾਏਗਾ। ਕਹਿੰਦਾ ਨਹੀਂ ਮਾਤਾ ਜੀ, ਇੱਧਰ ਡਰ, ਮਤਲਬ ਵੀ ਖਤਰਾ ਥੋੜ੍ਹਾ ਜਿਹਾ, ਆਪਾਂ ਹੋਰ ਪਾਸੇ ਦੀ ਚੱਲਦੇ ਹਾਂ, ਇੱਧਰ ਚੱਲਦੇ ਹਾਂ ਮੇਰੇ ਪਿੰਡ ਵੱਲ ਨੂੰ। ਉਹ ਕਹਿੰਦੀ ਨਹੀਂ ਵੀ ਇੱਥੇ ਨਿਹੰਗ ਖਾਂ ਦਾ ਘਰ ਨੇੜੇ ਆ। ਨਿਹੰਗ ਖਾਂ ਦੇ ਘਰ ਵੀ ਆਉਂਦੇ ਜਾਂਦੇ ਸੀ ਮਾਤਾ ਜੀ, ਗੁਰੂ ਸਾਹਿਬ, ਨਿਹੰਗ ਖਾਂ ਵੀ ਜਾਂਦਾ ਸੀ ਅਨੰਦਪੁਰ ਸਾਹਿਬ। ਮਾਤਾ ਜੀ ਕਹਿੰਦੇ ਵੀ ਇੱਥੇ ਸਾਨੂੰ ਛੱਡ ਦੇ, ਨਿਹੰਗ ਖਾਂ ਦੇ ਘਰ ਛੱਡ ਦੇ, ਵੀ ਉਹ ਆਪੇ ਜੱਥੇ ਦੇ ਨਾਲ ਰਲਾ ਦੂ ਸਾਨੂੰ। ਇਹ ਬੇਈਮਾਨ ਸੀ, ਕਿਉਂਕਿ ਇਹਦੀ ਸੁਰਤ ਤੇ ਨੀਂਦ ਪਈ ਹੋਈ ਸੀ ਲੋਭ ਲਾਲਚ ਦੀ, ਕਿਉਂਕਿ ਵਜੀਦੇ ਦਾ ਡੰਕਾ ਵਜਾਇਆ ਹੋਇਆ ਸੀ ਵੀ ਜਿਹੜਾ ਕੋਈ ਸੂਹ ਦੇਊਗਾ, ਇਹਨਾਂ ਦੀ ਜਾਣਕਾਰੀ ਦੇਊਗਾ ਕੋਈ ਜਾਂ ਇਹਨਾਂ ਨੂੰ ਫੜਾਊਗਾ, ਅਸੀਂ ਮੂੰਹ ਮੰਗਿਆ ਇਨਾਮ ਦੇਵਾਂਗੇ। ਇਹਦੇ ਮਨ 'ਚ ਉਹ ਰੀਲ ਚੱਲਦੀ ਸੀ। ਇਹ ਫਿਰ ਗੰਗੂ ਪਾਪੀ ਨਾ ਤਾਂ ਨਿਹੰਗ ਖਾਂ ਦੇ ਘਰੇ ਛੱਡਣ ਗਿਆ, ਨਾ ਰੋਪੜ ਵੱਲ ਨੂੰ ਲੈ ਕੇ ਆਇਆ, ਆਪਦੇ ਘਰ ਵੱਲ ਨੂੰ ਲੈ ਤੁਰਿਆ। ਇਤਿਹਾਸ ਨੇ ਇਹ ਵੀ ਦੱਸਿਆ ਵੀ ਇੱਕ ਰਾਤ ਹੋਰ ਇਹਨੇ ਰਾਹ 'ਚ ਹੀ ਕੱਟੀ ਆ, ਪਹੁੰਚੇ ਨਹੀਂ ਪਿੰਡ ਖੇੜੀ। ਇੱਕ ਰਾਤ ਹੋਰ ਰਾਹ 'ਚ ਹੀ ਕੱਟੀ। ਫਿਰ ਉੱਥੋਂ ਅੱਗੇ ਅੱਗੇ ਜਾ ਕੇ ਫਿਰ ਨੇੜੇ ਪਿੰਡ ਦੇ ਜਾ ਕੇ ਕਹਿੰਦਾ, ਮਾਤਾ ਜੀ ਤੁਸੀਂ ਇੱਥੇ ਬੈਠੋ, ਸੁਬਾਹ ਦਾ ਟਾਈਮ ਜਿਹਾ ਹੋ ਗਿਆ, ਵੀ ਤੁਸੀਂ ਇੱਥੇ ਬੈਠੋ, ਮੈਂ ਪਿੰਡ ਪਤਾ ਕਰ ਲਵਾਂ।